ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾ ਹਿਮਾਂਸ਼ੂ ਅਗਰਵਾਲ ਅਤੇ ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਸ਼੍ਰੀ ਰਮਨ ਬਹਿਲ ਵੱਲੋਂ ਅੱਜ ਕਲਾ ਕੇਂਦਰ ਗੁਰਦਾਸਪੁਰ ਦਾ ਕੀਤਾ ਗਿਆ ਉਦਘਾਟਨ। ਦੋ ਦਹਾਕਿਆਂ ਬਾਅਦ ਕਲਾ ਕੇਂਦਰ ਗੁਰਦਾਸਪੁਰ ਵਿੱਚ ਹੁਣ ਫਿਰ ਤੋਂ ਗੂੰਜਣਗੇ ਮਿੱਠੇ ਸੁਰ। ਪੰਜਾਬ ਸਰਕਾਰ ਦੇ ਸਹਿਯੋਗ ਸਦਕਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗੁਰਦਾਸਪੁਰ ਵਾਸੀਆਂ ਨੂੰ ਕਲਾ ਕੇਂਦਰ ਦਾ ਖੂਬਸੂਰਤ ਤੋਹਫ਼ਾ ਦਿੱਤਾ ਗਿਆ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾ ਹਿਮਾਂਸ਼ੂ ਅਗਰਵਾਲ ਔਰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਦੇ ਸਾਂਝੇ ਯਤਨਾਂ ਸਦਕਾ ਕਲਾ ਕੇਂਦਰ ਗੁਰਦਾਸਪੁਰ ਦੀ ਮੁਰੰਮਤ ਕਰਵਾ ਕੇ ਇਸ ਨੂੰ ਮੁੜ ਸੁਰਜੀਤ ਕੀਤਾ ਗਿਆ ਹੈ। ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਅੱਜ ਸਾਂਝੇ ਤੌਰ ਤੇ ਇਸ ਦਾ ਉਦਘਾਟਨ ਕਰਕੇ ਇਸ ਨੂੰ ਲੋਕ ਅਰਪਣ ਕੀਤਾ ਗਿਆ। ਇਸ ਮੌਕੇ ਤੇ ਐਸਡੀਐਮ ਗੁਰਦਾਸਪੁਰ ਮੈਡਮ ਅਮਨਦੀਪ ਕੌਰ ਘੁੰਮਣ, ਸਹਾਇਕ ਕਮਿਸ਼ਨਰ ਜਨਰਲ ਇਰਵਨ ਕੌਰ, ਜ਼ਿਲ੍ਹਾ ਹੈਰੀਟੇਜ ਸੁਸਾਇਟੀ ਦੇ ਸਕੱਤਰ ਤੇ ਪ੍ਰਸਿੱਧ ਇਤਿਹਾਸਕਾਰ ਪ੍ਰੋਫੈਸਰ ਰਾਜਕੁਮਾਰ ਸ਼ਰਮਾ, ਜੁਆਇੰਟ ਸਕੱਤਰ ਹਰਮਨਪ੍ਰੀਤ ਸਿੰਘ, ਐਸਡੀਓ ਲਵਪ੍ਰੀਤ ਸਿੰਘ ਤੋਂ ਇਲਾਵਾ ਹੋਰ ਅਧਿਕਾਰੀ ਅਤੇ ਗੁਰਦਾਸਪੁਰ ਸ਼ਹਿਰ ਦੇ ਮੋਤਬਰ ਵਿਅਕਤੀ ਹਾਜ਼ਰ ਸਨ। ਇਸ ਮੌਕੇ ਤੇ ਕਲਾ ਕੇਂਦਰ ਗੁਰਦਾਸਪੁਰ ਨੂੰ ਕਲਾਕਾਰਾਂ ਦੇ ਸਪੁਰਦ ਕਰਦਿਆਂ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਕਿਹਾ ਕਿ ਦਹਾਕਿਆਂ ਤੋਂ ਬੰਦ ਪਏ ਇਸ ਕਲਾ ਕੇਂਦਰ ਵਿੱਚ ਹੁਣ ਫਿਰ ਤੋਂ ਮਿੱਠੇ ਸੁਰ ਗੂੰਜਣਗੇ ਅਤੇ ਇਹ ਕਲਾਕਾਰਾਂ ਦੀ ਕਲਾ ਦਾ ਨਿਰੀਖਣ ਦਾ ਜ਼ਰੀਆ ਬਣੇਗਾ। ਇਸ ਮੌਕੇ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਨੇ ਜ਼ਿਲ੍ਹਾ ਵਾਸੀਆਂ ਨੂੰ ਅੱਜ ਇਸ ਕਲਾ ਕੇਂਦਰ ਦੇ ਮੁੜ ਉਦਘਾਟਨ ਤੇ ਵਧਾਈ ਦਿੱਤੀ।
ਅੱਜ ਗੁਰਦਾਸਪੁਰ ਵਾਸਤੇ ਇੱਕ ਬਹੁਤ ਖੁਸ਼ੀ ਦਾ ਮੁਕਾਮ ਹੈ ਕਿ ਜਿਹੜੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਬਹੁਤ ਪੁਰਾਣਾ ਇਮਾਰਤ, ਸੰਸਥਾ ਕਲਾ ਕੇਂਦਰ ਦੇ ਨਾਂ ਤੋਂ ਮਸ਼ਹੂਰ ਸੀਗੀ, ਜਿਹੜੀ ਪਿਛਲੇ ਕਈ ਸਾਲਾਂ ਤੋਂ ਅਣਗੌਲੀ ਹੋ ਗਈ ਸੀਗੀ, ਅੱਜ ਉਹਨੂੰ ਦੁਬਾਰਾ ਰੈਨੋਵੇਟ ਕਰਕੇ ਉਹਦੀ ਵਧੀਆ ਦਿੱਖ ਜਿਹੜੀ ਆ ਉਹ ਤਿਆਰ ਕੀਤੀ ਗਈ ਆ। ਇਹਦੇ ਲਈ ਮੈਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਹਿਮਾਂਸ਼ੂ ਅਗਰਵਾਲ ਜੀ ਡਿਪਟੀ ਕਮਿਸ਼ਨਰ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਇਸ ਇਮਾਰਤ ਨੂੰ ਦੁਬਾਰਾ ਰੈਨੋਵੇਟ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ। ਇਸ ਕਲਾ ਕੇਂਦਰ ਦੇ ਨਾਲ ਮੇਰੀਆਂ ਭਾਵਨਾਵਾਂ ਵੀ ਜੁੜੀਆਂ ਨੇ, ਕਿਉਂਕਿ ਇਹ ਕਲਾ ਕੇਂਦਰ ਉਸ ਵਕਤ ਸਾਡੇ ਸ਼ਹਿਰ ਦੇ ਮਹੰਤ ਨਰਿੰਦਰਨਾਥ ਕੌਸ਼ਲ ਜੀ ਦੇ ਧਰਮ ਪਤਨੀ ਮੈਡਮ ਉਰਮਿਲਾ ਕੌਸ਼ਲ ਜੀ, ਉਹਨਾਂ ਦਾ ਬਹੁਤ ਜ਼ਿਆਦਾ ਸੰਗੀਤ ਦੇ ਵਿੱਚ ਰੁਚੀ ਸੀਗੀ ਔਰ ਉਸ ਵਕਤ ਉਹ ਚਾਹੁੰਦੇ ਸੀ ਕਿ ਉਹਦੇ ਸ਼ਹਿਰ ਦੀ ਜਿਹੜੀ ਅਗਲੀ ਨਵੀਂ ਪੀੜ੍ਹੀ ਆਈ, ਉਹ ਕਿਸੇ ਤਰੀਕੇ ਦੇ ਨਾਲ ਸੰਗੀਤ ਦੇ ਨਾਲ ਜੁੜੇ, ਜਿਹੜਾ ਪੰਜਾਬ ਦਾ ਵਿਰਸਾ, ਅਮੀਰ ਵਿਰਸਾ, ਉਹਨੂੰ ਅਪਣਾਏ। ਔਰ ਉਸ ਵਕਤ 1962 ਦੇ ਵਿੱਚ ਇਹ ਬਿਲਡਿੰਗ ਤਿਆਰ ਕੀਤੀ ਔਰ ਇੱਥੇ ਲਗਾਤਾਰ instrument, culture activities, dances, music, ਇਹ ਸਾਰੀਆਂ ਚੀਜ਼ਾਂ ਦੀਆਂ ਕਲਾਸਿਸ ਲੱਗਦੀਆਂ ਸੀ ਔਰ ਬੱਚੇ ਇੱਥੇ ਉਹਨਾਂ ਕਲਾਸਿਸ ਨੂੰ ਅਟੈਂਡ ਕਰਦੇ ਸੀ। ਪਰ ਸਮੇਂ ਦੇ ਨਾਲ ਸਰਕਾਰਾਂ ਨੇ ਅਣਗੌਲੀ ਕਰ ਦਿੱਤੀ ਔਰ ਇਹ ਜਗ੍ਹਾ ਜਿਹੜੀ ਸੀ ਖੰਡਰ ਬਣ ਗਈ। ਅੱਜ ਮੈਨੂੰ ਖੁਸ਼ੀ ਹੈ ਕਿ ਜਿਹੜਾ ਉਹ ਗੌਰਵਮਈ ਇਤਿਹਾਸ ਗੁਰਦਾਸਪੁਰ ਦਾ ਸੀਗਾ, ਅੱਜ ਦੁਬਾਰਾ ਪੂਰਨ ਹੋ ਕੇ, ਵਧੀਆ ਹੋ ਕੇ ਅੱਜ ਦੁਬਾਰਾ ਲੋਕਾਂ ਨੂੰ ਸਮਰਪਿਤ ਕੀਤਾ। ਇੱਥੇ ਅੱਜ ਪ੍ਰੋਗਰਾਮ ਜਿਹੜੇ ਨੇ ਹੋਇਆ ਕਰਨਗੇ। ਇਹਦੀ ਤਕਰੀਬਨ 175 ਦੇ ਕਰੀਬ ਜਿਹੜੀ ਆਡੀਟੋਰੀਅਮ ਦੀ ਸਿਟਿੰਗ ਕਪੈਸਿਟੀ ਹੋਊਗੀ ਔਰ ਥੱਲੇ ਜਿਹੜੇ ਸਾਰੇ ਕਮਰੇ ਨੇ ਅਲੱਗ-ਅਲੱਗ, ਜਿਹਦੇ 'ਚ ਥੀਏਟਰ ਹੋਏਗਾ, ਜਿਹਦੇ 'ਚ ਇੰਸਟਰੂਮੈਂਟ ਹੋਣਗੇ, ਜਿਹਦੇ 'ਚ ਮਿਊਜ਼ਿਕ ਹੋਏਗਾ, ਉਹ ਸਾਰੇ ਦੁਬਾਰਾ ਰੈਨੋਵੇਟ ਕੀਤੇ ਗਏ ਨੇ ਔਰ ਇੱਥੇ ਲਗਾਤਾਰ ਕਲਚਰ ਐਕਟੀਵਿਟੀਜ਼ ਜਿਹੜੀਆਂ ਚੱਲਣਗੀਆਂ ਔਰ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਸਾਡਾ ਅਮੀਰ ਸੱਭਿਆਚਾਰ ਹੈ, ਉਹਦੇ ਨਾਲ ਜੋੜ ਕੇ ਉਹਨੂੰ ਪ੍ਰਫੁੱਲਤ ਕੀਤਾ ਜਾਵੇਗਾ, ਤਾਂ ਕਿ ਬੱਚਿਆਂ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਉਹ ਭਾਵਨਾ ਜਿਹੜੀ ਆ ਉਹ ਪੈਦਾ ਕੀਤੀ ਜਾਵੇ, ਤਾਂ ਕਿ ਬੱਚੇ ਉਸ ਗੱਲ ਦਾ ਫਾਇਦਾ ਉਠਾ ਸਕਣ। ਇੱਕ ਵਾਰੀ ਫੇਰ ਮੈਂ ਇਲਾਕੇ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਉਪਰਾਲਾ ਕਰਕੇ ਲੋਕਾਂ ਨੂੰ, ਗੁਰਦਾਸਪੁਰ ਦੇ ਲੋਕਾਂ ਨੂੰ ਇੱਕ ਬਹੁਤ ਵਧੀਆ ਤੋਹਫਾ ਜਿਹੜਾ ਉਹ ਦਿੱਤਾ। ਧੰਨਵਾਦ।
ਅੱਜ ਜੀ ਬੜਾ ਇਹ ਭਾਗਾਂ ਵਾਲਾ ਦਿਨ ਹੈ ਸਾਡੇ ਗੁਰਦਾਸਪੁਰ ਸ਼ਹਿਰ ਲਈ ਕਿ ਸਾਡੀ ਇੱਕ ਬੜੀ ਇਤਿਹਾਸਿਕ ਇਮਾਰਤ ਕਲਾ ਕੇਂਦਰ ਗੁਰਦਾਸਪੁਰ ਨੂੰ ਰੈਨੋਵੇਟ ਕਰਕੇ ਉਹਦਾ ਦੁਬਾਰਾ ਮੁੜ ਉਦਘਾਟਨ ਕੀਤਾ ਗਿਆ। ਇਹ ਬਹੁਤ ਹੀ ਸਾਡੇ ਲਗਭਗ 60-70 ਸਾਲ ਪੁਰਾਣੀ ਬਿਲਡਿੰਗ ਹੈ, ਜਿਹਦੇ ਵਿੱਚ ਬਹੁਤ ਸੇ ਗੁਰਦਾਸਪੁਰ ਵਾਸੀਆਂ ਦੀ ਯਾਦਾਂ ਵੀ ਜੁੜੀਆਂ ਨੇ, ਕਿਉਂਕਿ ਆਪਣੇ ਬਚਪਨ ਦੇ ਸਮੇਂ ਉਹਨਾਂ ਨੇ ਇੱਥੇ ਕਲਾ ਨਾਲ ਆਪਣੀ ਕਲਾਸਿਸ ਲਈਆਂ ਸੀ, ਭਾਵੇਂ ਉਹ ਮਿਊਜ਼ਿਕ ਦੀ ਕਲਾਸਿਸ ਸੀ, ਕੋਈ ਸਿਤਾਰ ਦੀ, ਵੀਣਾ ਦੀ। ਮੈਨੂੰ ਦੱਸਿਆ ਗਿਆ ਕਾਫੀ ਇਹ ਜਿਹੜਾ ਇੱਕ ਐਕਟੀਵਿਟੀ ਦਾ ਹੱਬ ਰਹਿੰਦਾ ਸੀਗਾ ਕਲਾ ਕੇਂਦਰ। ਬਟ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਜਿਹੜਾ ਕੇਂਦਰ ਸੀ, ਇਹ ਬੰਦ ਹੋ ਚੁੱਕਿਆ ਸੀਗਾ। ਕੋਵਿਡ ਟਾਈਮ 'ਚ ਇਹਦੀ ਵਰਤੋਂ ਬਿਲਕੁਲ ਬੰਦ ਹੋ ਗਈ ਸੀ, ਜਿਸ ਕਰਕੇ ਇਹਦੀ ਇਮਾਰਤ ਬਿਲਕੁਲ ਖਸਤਾ ਹਾਲ ਹੋ ਚੁੱਕੀ ਸੀ। ਪਰ ਗੁਰਦਾਸਪੁਰ ਵਾਸੀਆਂ ਦੇ ਸਹਿਯੋਗ ਨਾਲ, ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਨੂੰ ਰੈਨੋਵੇਟ ਕਰਵਾਇਆ ਗਿਆ। ਮੈਂ ਧੰਨਵਾਦੀ ਵੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਜਿਹੜਾ ਇਹ ਉਪਰਾਲਾ ਕੀਤਾ ਗਿਆ ਸੀ, ਉਹਦੇ ਸਦਕਾ ਅਸੀਂ ਇਹਦਾ ਅੱਜ ਉਦਘਾਟਨ ਕੀਤਾ ਹੈ। ਇਸ ਇਮਾਰਤ ਦੇ ਵਿੱਚ ਹੁਣ ਲਗਾਤਾਰ ਛੋਟੇ ਬੱਚਿਆਂ ਲਈ ਕਲਾਸਾਂ ਲਾਈਆਂ ਜਾਣਗੀਆਂ, ਭਾਵੇਂ ਉਹ ਆਰਟ ਨਾਲ ਰਿਲੇਟਡ ਹੈ, ਡਰਾਮਾ ਨਾਲ ਰਿਲੇਟਡ ਹੈ, ਥੀਏਟਰ, ਮਿਊਜ਼ਿਕ, ਡਾਂਸ, ਹਰ ਤਰ੍ਹਾਂ ਦੀ ਕਲਾਸ ਇੱਥੇ ਜਿਹੜੀ ਸ਼ੁਰੂ ਕੀਤੀ ਜਾਊਗੀ। ਮੈਂ ਸਾਰੇ ਵਾਸੀਆਂ ਨੂੰ, ਗੁਰਦਾਸਪੁਰ ਵਾਸੀਆਂ ਨੂੰ ਸੱਦਾ ਦਿੰਦਾ ਕਿ ਆਪਣੇ ਬੱਚਿਆਂ ਨੂੰ ਇੱਥੇ ਇਹਨਾਂ ਕਲਾਸਾਂ 'ਚ ਐਨਰੋਲ ਕਰਾਉਣ, ਤਾਂ ਕਿ ਜਿਹੜਾ ਇੱਕ ਕਲਾ ਕੇਂਦਰ ਹੈ, ਇਹ ਲਗਾਤਾਰ ਐਕਟਿਵ ਰਹੇ, ਚੱਲਦਾ ਰਹੇ ਤੇ ਕਲਾ ਨੂੰ ਵਿਕਸਿਤ ਕਰਨ ਦਾ ਜਿਹੜਾ ਇਹ ਉਪਰਾਲਾ ਹੈ ਸਾਡਾ, ਇਹ ਕਾਮਯਾਬ ਹੋ ਸਕੇ।
ਕਿੰਨੀ ਲਾਗਤ ਨਾਲ ਜਿਹੜਾ ਇਹ ਕੀਤਾ ਗਿਆ?
ਇਹ ਲਗਾਤਾਰ ਸਾਡਾ ਜੀ ਲਗਭਗ 6 ਮਹੀਨੇ ਹੋ ਗਏ ਆ, ਜਿਵੇਂ ਜਿਵੇਂ ਸਾਨੂੰ ਕੋਈ ਕੰਟਰੀਬਿਊਸ਼ਨ ਆਂਦਾ ਸੀਗਾ ਜਾਂ ਸਾਡੇ ਡਿਸਟ੍ਰਿਕਟ ਹੈਰੀਟੇਜ ਸੁਸਾਇਟੀ ਵੱਲ ਜੋ ਜੋ ਸਾਨੂੰ ਲੱਗਿਆ, ਬਹੁਤ ਛੋਟੀ ਛੋਟੀ ਕਾਸਟ ਨਾਲ ਪਹਿਲਾਂ ਇੱਕ ਕਮਰਾ ਕੀਤਾ, ਫਿਰ ਦੋ ਕਮਰੇ ਕੀਤੇ, ਫਿਰ ਛੇ ਕਮਰੇ ਕੀਤੇ, ਫਿਰ ਹਾਲ ਕੀਤਾ। ਇਹਦੀ ਛੋਟੀ ਛੋਟੀ ਕਾਸਟ ਬਹੁਤ ਪੈ ਜਾਂਦੀ ਹੈ, ਬਟ ਇਹ ਹਜੇ ਵੀ ਸਾਡਾ ਇੱਕ ਟੀਚਾ ਇਹੀ ਹੈ ਕਿ ਇਹਨੂੰ ਕੰਟੀਨਿਊਸ ਅਸੀਂ ਇਹਦੇ ਵਿੱਚ ਕੁਛ ਨਾ ਕੁਛ ਐਡ ਔਨ ਕਰਦੇ ਰਹੀਏ। ਅੱਜ ਅਸੀਂ ਇਹਦਾ ਉਦਘਾਟਨ ਇਸ ਕਰਕੇ ਕੀਤਾ ਹੈ ਕਿ ਹੁਣ ਇਹ ਚੱਲਣਯੋਗ ਹੋ ਗਿਆ ਹੈਗਾ। ਇੱਥੇ ਅਸੀਂ ਕਲਾਸਾਂ ਵੀ ਲਾਵਾਂਗੇ ਤੇ ਲਗਾਤਾਰ ਇਵੈਂਟ ਵੀ ਕਰਾਵਾਂਗੇ।